ਨਾਮ ਹੈ ਜੀ?
ਰਾਜਵੀਰ ਕੌਰ ਸਿੰਘ।
ਅੱਜ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਵੀ ਜਿੱਦਾਂ ਪਿੰਡ ਵਾਲਿਆਂ ਨੇ ਸਾਡਾ ਸਹਿਯੋਗ ਦਿੱਤਾ ਹੀ ਦੇਣ ਤਾਂ ਸਾਡੇ ਅਗਲੇ 5 ਸਾਲ ਵਧੀਆ ਹੀ ਨਿਕਲ ਜਾਣ, ਪਰਮਾਤਮਾ ਦੀ ਕਿਰਪਾ ਨਾਲ ਬਸ।
ਤੁਹਾਨੂੰ ਉਮੀਦ ਸੀ ਵੀ ਤੁਹਾਨੂੰ ਸਰਪੰਚ ਬਣਾਇਆ ਜਾਏਗਾ?
ਉਮੀਦ ਕਦੇ ਸੋਚਿਆ ਵੀ ਨਹੀਂ ਸੀ, ਤਾਂ ਅਚਾਨਕ ਹੀ ਹੋ ਗਿਆ ਜੀ ਜੈਸੇ ਹੋ।
ਫਿਰ ਜਦੋਂ ਇੱਕਦਮ ਅਚਾਨਕ ਖੁਸ਼ੀ ਮਿਲਦੀ ਹੈ, ਕਿੱਦਾਂ ਦਾ ਲੱਗਿਆ? ਪਰਿਵਾਰ 'ਚ ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ। ਹਾਂਜੀ।
ਕਿਹੜੇ ਕਿਹੜੇ ਕੰਮ ਕਰਵਾਏ ਜਾਣਗੇ ਪਹਿਲ ਦੇ ਆਧਾਰ ਤੇ?
ਬਸ ਜੋ ਪਿੰਡ ਵਿੱਚ ਜ਼ਰੂਰਤ ਹੈ, ਜਿਵੇਂ ਜਿੰਮ ਕਿਹਾ, ਸੀਸੀ ਕੈਮਰੇ ਕਹੇ ਨੇ ਜਾਂ ਬਿਜਲੀ ਦੀਆਂ ਤਾਰਾਂ ਨੂੰ ਅੰਡਰਗਰਾਊਂਡ ਕਰਾਉਣਾ, ਇੱਦਾਂ ਦੇ ਕੰਮ।
ਪੰਚਾਂ ਨੂੰ ਵੀ ਸਰਬਸੰਮਤੀ ਨਾਲ ਚੁਣ ਲਿਆ ਗਿਆ।
ਹਾਂਜੀ ਹਾਂਜੀ।
ਹਾਲਾਂਕਿ ਆਪਾਂ ਹੋਰ ਸ਼ਹਿਰਾਂ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤਾਂ ਲੜਾਈ ਝਗੜੇ ਹੁੰਦੇ ਨੇ, ਪੈਸੇ ਦੀ ਬਰਬਾਦੀ ਹੁੰਦੀ ਹੈ, ਕਿਤੇ ਨਾ ਕਿਤੇ ਪੈਸੇ ਦੀ ਵੀ ਬੱਚਤ ਹੋਏਗੀ।
ਹਾਂਜੀ। ਹਾਂਜੀ। ਹਾਂਜੀ, ਜ਼ਰੂਰ ਹੋਏਗੀ। ਜਦੋਂ ਸਰਬਸੰਮਤੀ ਨਾਲ ਹੀ ਹੋ ਗਿਆ, ਫਿਰ ਤਾਂ ਸਾਰਿਆਂ ਦੀ ਰਾਏ ਨਾਲ ਹੀ ਸਭ ਕੁਛ।
ਉਹ ਪੈਸੇ ਪਿੰਡ, ਉਹ ਪਿੰਡ ਵਿਕਾਸ ਤੇ ਲੱਗ ਜਾਣ।
ਹਾਂਜੀ, ਉਹ ਪਿੰਡ ਦੇ ਹਾਂਜੀ, ਉੱਥੇ ਲੱਗਣਾ ਹੈਗਾ, ਜਿੱਥੇ ਜਿੱਥੇ ਜ਼ਰੂਰਤ ਹੋਊਗੀ ਲੱਗ ਜੂਗਾ। ਹਾਂਜੀ।
ਕੀ ਨਾਮ ਹੈ ਭਾਜੀ?
ਜਸਪਾਲ ਸਿੰਘ ਸੇਖੋਂ ਜੀ।
ਸੇਖੋਂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਘਰਦਿਆਂ ਨੂੰ ਸਰਪੰਚ ਚੁਣਿਆ ਗਿਆ ਸਰਬਸੰਮਤੀ ਨਾਲ? ਇਸ ਪਿੰਡ ਦੇ ਵਿੱਚ ਤੀਜੀ ਵਾਰ ਸਰਬਸੰਮਤੀ ਹੋਈ ਹੈ।
ਹਾਂਜੀ, ਮੈਂ ਪਹਿਲਾਂ ਤਾਂ ਬਹੁਤ ਧੰਨਵਾਦ ਹਾਂ ਸਾਰੇ ਪਿੰਡ ਵਾਸੀਆਂ ਦਾ, ਖਾਸ ਕਰਕੇ ਸਾਡੇ retired air vice marshal Sardar Gurdial Singh ji Punia ਪਰਿਵਾਰ ਦਾ, ਆਪਣਾ ਸਤਵੰਤ ਅੰਕਲ ਜੀ ਦੇ ਪਰਿਵਾਰ ਦਾ, ਸਰਦਾਰ ਧਰਮ ਸਿੰਘ ਜੀ ਦੇ ਪਰਿਵਾਰ ਦਾ ਅਤੇ ਆਪਣਾ ਸਰਦਾਰ ਅਵਤਾਰ ਸਿੰਘ ਜੀ ਦੇ ਸਾਰੇ ਪਰਿਵਾਰ ਦਾ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਸਾਰੇ ਮੋਢੀ ਨੇ ਇਸ ਪਰਿਵਾਰਾਂ ਦੇ। ਤਾਂ ਮੈਂ ਹੁਣ ਸਾਰਿਆਂ ਦੇ ਤਾਂ ਨਾਂ ਨਹੀਂ ਲੈ ਸਕਦਾ, ਮੋਢੀਆਂ ਦੇ ਨਾਂ ਲੈ ਤੇ ਸਾਰੇ ਬਜ਼ੁਰਗਾਂ ਦਾ, ਇਹਨਾਂ ਦਾ, ਰੋਏ ਜੀ ਦਾ, ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਜੋ ਸਾਨੂੰ ਇਸ ਲਾਇਕ ਸਮਝਿਆ ਅਤੇ ਇਹ ਪਿਆਰ ਇੱਦਾਂ ਹੀ ਬਣਿਆ ਰਹੇ ਅਤੇ ਤਾਂ ਜੋ ਅਸੀਂ ਉਤਸ਼ਾਹ ਨਾਲ ਕੰਮ ਕਰੀਏ ਅਤੇ ਸਾਰੇ ਜੋ ਪਿੰਡ ਦੀਆਂ ਰਹਿੰਦੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਸੋਲਵ ਕਰੀਏ ਜਲਦੀ ਤੋਂ ਜਲਦੀ। ਬਾਕੀ ਇਹੀ ਮੇਰੀ ਦਿਲੀ ਖੁਆਇਸ਼ ਆ।
ਨਾਮ ਹੈ ਜੀ?
ਸ਼ਿਵਦੇਵ ਸਿੰਘ ਭੰਗੂ ਜੀ।
ਕੀ ਆਇਆ ਤੂੰ
ਪੰਗੂ ਸਾਹਿਬ, ਅੱਜ ਪੰਚ ਚੁਣਿਆ ਗਿਆ ਸਰਬਸੰਮਤੀ ਨਾਲ, ਉਮੀਦ ਸੀ ਵੀ ਪੰਚ ਬਣਾਏ ਜਾਓਗੇ?
ਬੋਲ, ਹਾਂ, ਉੱਠ ਕੇ ਆ।
ਨਹੀਂ ਜੀ, ਉਮੀਦ ਤਾਂ ਕੋਈ ਨਹੀਂ ਸੀ। ਚਲੋ ਐਂ ਸੀ ਵੀ ਸਰਬਸੰਮਤੀ ਹੋ ਗਈ ਜਦੋਂ ਇੱਥੇ ਮੀਟਿੰਗ ਦੇ ਵਿੱਚ ਆਏ। ਪਤਾ ਕੁਛ ਨਹੀਂ ਸੀ ਪਹਿਲਾਂ ਵੀ ਕੀ ਹੋਣਾ, ਕਿਉਂਕਿ ਮੈਂ ਤਾਂ ਆਪ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਅਸੀਂ ਬਾਹਰੋਂ ਆਏ ਸੀ ਇੱਕ ਰਾਤ ਪਹਿਲੇ। ਜਦੋਂ ਮੀਟਿੰਗ 'ਚ ਆਏ, ਇਹਨਾਂ ਨੇ ਅਨਾਉਂਸ ਕਰਿਆ ਨਾਂ ਸਾਡਾ, ਤਾਂ ਸਾਰਿਆਂ ਦੇ ਸਰਬਸੰਮਤੀ ਨਾਲ ਅਸੀਂ ਇਜਾਜ਼ਤ ਲੈਤੀ ਵੀ ਕਿਸੇ ਨੂੰ ਇਤਰਾਜ਼ ਨਹੀਂ। ਚਲੋ ਸਾਰਿਆਂ ਦਾ ਜੈਸ ਹੋ ਗਈ ਸਰ।
ਕਿੰਨੀ ਖੁਸ਼ੀ ਮਹਿਸੂਸ?
ਖੁਸ਼ੀ ਤਾਂ ਹੁੰਦੀ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ। ਸਾਰੇ ਨਗਰ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ।
ਮੋਢੇ ਨਾਲ ਮੋਢਾ ਲਾ ਕੇ ਚੱਲੋ।
ਹਾਂ ਜੀ, ਅਸੀਂ ਸਾਰੀ ਪੰਚਾਇਤ ਰਲ ਕੇ ਵਿਕਾਸ ਦੇ ਕੰਮਾਂ ਵੱਲ ਪੂਰਾ ਧਿਆਨ ਦਿੱਤਾ ਜਾਊਗਾ।
ਕੀ ਨਾਮ ਹੈ ਜੀ?
ਸਤਵੰਤ ਸਿੰਘ ਪੂਨੀਆ।
ਪੁਨੀਆ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਰਬਸੰਮਤੀ ਹੋਈ ਹੈ ਤੀਸਰੀ ਵਾਰ ਪਿੰਡ ਦੇ ਵਿੱਚ।
ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਇਹੀ ਦੱਸਿਆ ਵੀ ਇਹ ਤੋਂ ਪਹਿਲਾਂ ਵੀ ਦੋ ਵਾਰੀ ਸਰਬਸੰਮਤੀ ਹੋ ਗਈ, ਸੱਤਵੀਂ ਵਾਰੀ ਇਹ ਪੰਚਾਇਤ ਚੁਣੀ ਗਈ ਹੈ ਜਿਹੜੀ ਸਰਬਸੰਮਤੀ ਨਾਲ। ਅਸੀਂ ਇਹੀ ਇਹਨਾਂ ਪੰਚਾਇਤ ਨੂੰ ਵਧਾਈ ਦਿੰਦੇ ਹਾਂ, ਆਸ ਕਰਦੇ ਹਾਂ ਇਹਨਾਂ ਤੋਂ ਵੀ ਇਹ ਵੱਧ ਚੜ੍ਹ ਕੇ ਜਿਹੜੇ ਪਿੰਡ ਦੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰੇ ਕਰਾਉਣਗੇ।